ਅੱਜ ਦੀ ਇਸ ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚ ਬਹੁਤ ਲੋਕ ਨੀਂਦ ਨਾ ਆਉਣ ਦੀ ਮੁਸ਼ਕਲ ਦਾ ਸ਼ਿਕਾਰ ਆ। ਨੀਂਦ ਇੱਕ ਬਹੁਤ ਮਹੱਤਵਪੂਰਨ ਚੀਜ਼ ਹੈ ਜਿਹੜੀ ਸਾਨੂੰ ਚਾਰਜ ਕਰਦੀ ਹੈ, ਸਾਡੇ ਬੈਟਰੀ ਨੂੰ ਅਗਲੇ ਦਿਨ ਤੱਕ ਭਰਦੀ ਹੈ। ਜਿਵੇਂ ਅਸੀਂ ਭੋਜਨ ਖਾਂਦੇ ਹਾਂ ਜਾਂ ਕਸਰਤ ਕਰਦੇ ਹਾਂ, ਉਸੇ ਤਰ੍ਹਾਂ ਨੀਂਦ ਵੀ ਇੱਕ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਹੈ। ਪਰ ਦੁਨੀਆ ਇੰਨੀ ਕੁ ਰੁੱਝ ਗਈ ਹੈ, ਇੰਨੀ ਕੁ ਟੈਨਸ਼ਨਾਂ ਦੇ ਵਿੱਚ ਆ ਗਈ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਸੌਣ ਵਾਲਾ ਸਮਾਂ ਸੌਣ ਵਾਲਾ ਨਹੀਂ ਲੱਗਦਾ। ਉਹ ਆਪਣਾ ਸੌਣ ਵਾਲਾ ਸਮਾਂ ਖੇਹ ਖਰਾਬ ਕਰ ਦਿੰਦੇ ਨੇ, ਬਰਬਾਦ ਕਰ ਦਿੰਦੇ ਨੇ। ਦੋਸਤੋ, ਕੁਝ ਟਿਪਸ ਹੈਗੇ ਆ ਜਿਨ੍ਹਾਂ ਨੂੰ ਲਾਗੂ ਕਰਕੇ ਆਪਾਂ ਚੰਗੀ ਨੀਂਦ ਲੈ ਸਕਦੇ ਹਾਂ, ਟੈਨਸ਼ਨਾਂ ਪਰੇਸ਼ਾਨੀਆਂ ਤੋਂ ਮੁਕਤੀ ਹਾਸਲ ਕਰਦੇ ਹਾਂ। ਚੰਗੀ ਨੀਂਦ ਸਰੀਰ ਨੂੰ ਰਿਲੈਕਸ ਕਰਦੀ ਹੈ। ਜਦੋਂ ਸਰੀਰ ਰਿਲੈਕਸ ਹੋਊਗਾ ਤਾਂ ਚੰਗੀ ਪਰਫਾਰਮੈਂਸ ਹੋਊਗੀ, ਚੰਗੀ ਪਰਫਾਰਮੈਂਸ ਹੋਊਗੀ ਤਾਂ ਅਸੀਂ ਅੱਗੇ ਵਧ ਸਕਦੇ ਹਾਂ। ਬੜੀ ਜਲਦੀ ਉਹਨਾਂ ਟਿਪਸ ਦੇ ਬਾਰੇ ਤੁਹਾਨੂੰ ਜਾਣੂ ਕਰਾਉਣਾ ਚਾਹੁੰਦਾ, ਮੈਂ ਤੁਹਾਡਾ ਸਮਾਂ ਬਰਬਾਦ ਨਹੀਂ ਕਰਨਾ ਚਾਹੁੰਦਾ। ਸਭ ਤੋਂ ਪਹਿਲਾਂ ਤਾਂ ਤੁਸੀਂ 10-3-2-1 ਦਾ ਫਾਰਮੂਲਾ ਲਾਗੂ ਕਰੋ। 10-3-2-1 ਦਾ ਫਾਰਮੂਲਾ ਕੀ ਕਹਿੰਦਾ ਹੈ ਕਿ ਜੇ ਤੁਸੀਂ ਕੈਫੀਨ ਪੀਣੀ ਹੈ ਤਾਂ ਉਹ ਘੱਟੋ ਘੱਟ ਸੌਣ ਤੋਂ 10 ਘੰਟੇ ਪਹਿਲਾਂ ਪੀਤੀ ਹੋਣੀ ਚਾਹੀਦੀ ਹੈ ਤੇ ਸੌਣ ਤੋਂ 3 ਘੰਟੇ ਪਹਿਲਾਂ ਤੁਹਾਡਾ ਅਲਕੋਹਲ ਜਾਂ ਰੋਟੀ ਪਾਣੀ ਜੋ ਵੀ ਛਕਣਾ ਤੁਸੀਂ 3 ਘੰਟੇ ਪਹਿਲਾਂ ਤੁਹਾਡਾ ਕੰਪਲੀਟ ਹੋ ਜਾਣਾ ਚਾਹੀਦਾ। ਸੌਣ ਤੋਂ 2 ਘੰਟੇ ਪਹਿਲਾਂ ਤੁਹਾਡੇ ਮਨ ਦੇ ਵਿੱਚ ਜਿੰਨੇ ਵੀ ਟੌਕਸਿਸ ਹੈਗੇ ਆ, ਤੁਹਾਡੇ ਮਨ ਦੇ ਵਿੱਚ ਜਿੰਨੀਆਂ ਵੀ ਮਾੜੀਆਂ ਸੋਚਾਂ ਹੈਗੀਆਂ, ਜੋ ਵੀ ਮਨ ਦੇ ਵਿੱਚ ਚੱਲ ਰਿਹਾ ਘਟੀਆ ਵਧੀਆ, ਉਹ ਸਾਰੀਆਂ ਨੂੰ ਉਹਨੂੰ ਤੁਸੀਂ ਖਤਮ ਕਰਨਾ ਜ਼ਰੂਰੀ ਹੈ ਸੌਣ ਤੋਂ 2 ਘੰਟੇ ਪਹਿਲਾਂ। ਤੇ ਸੌਣ ਤੋਂ 1 ਘੰਟਾ ਪਹਿਲਾਂ ਜਿੰਨੇ ਵੀ ਇਲੈਕਟ੍ਰੋਨਿਕ ਗੈਜਟ ਹੈਗੇ ਆ, ਮੋਬਾਈਲ, ਲੈਪਟਾਪ, ਟੀਵੀ ਜੋ ਵੀ ਹੈ, ਉਹ ਸੌਣ ਤੋਂ 1 ਘੰਟੇ ਪਹਿਲਾਂ ਤੁਹਾਨੂੰ ਬੰਦ ਕਰਨੇ ਪੈਣਗੇ ਜੇ ਤੁਸੀਂ ਚੰਗੀ ਨੀਂਦ ਲੈਣੀ ਹੈ। ਦਿਨ ਦੇ ਵਿੱਚ ਜਿਹੜੀ ਲਾਈਟ ਹੈ, ਸੂਰਜ ਦੀ ਰੋਸ਼ਨੀ ਹੈ, ਉਸ ਦੇ ਵਿੱਚ ਸਾਡਾ ਆਉਣਾ, ਉਸ ਦੇ ਵਿੱਚ ਰਹਿਣਾ ਸਾਨੂੰ ਚੰਗੀ ਨੀਂਦ ਰਾਤ ਨੂੰ ਦਿੰਦਾ ਹੈ। ਇਹ ਕੁਦਰਤੀ ਇਫੈਕਟ ਹੈ। ਜਿੰਨਾ ਟਾਈਮ ਅਸੀਂ ਜ਼ਿਆਦਾ ਕੁਦਰਤੀ ਲਾਈਟ ਦੇ ਵਿੱਚ ਦਿਨੇ ਰਵਾਂਗੇ, ਰਾਤ ਨੂੰ ਓਨੇ ਰਿਲੈਕਸ ਹੋਵਾਂਗੇ, ਓਨੀ ਵਧੀਆ ਨੀਂਦ ਆਊਗੀ। ਇਸੇ ਕਰਕੇ ਜੋ ਖੇਤਾਂ ਵਿੱਚ ਕੰਮ ਕਰਦੇ ਨੇ ਜਾਂ ਮਜ਼ਦੂਰ ਲੋਕ, ਦਿਹਾੜੀਦਾਰ ਲੋਕ ਕੰਮ ਕਰਦੇ ਨੇ, ਉਹਨਾਂ ਨੂੰ ਜ਼ਿਆਦਾ ਵਧੀਆ ਨੀਂਦ ਮਿਲਦੀ ਹੈ ਮੁਕਾਬਲੇ ਉਹਨਾਂ ਲੋਕਾਂ ਦੇ ਜਿਹੜੇ ਲੋਕ ਅੰਦਰ ਬੈਠ ਕੇ ਕੰਪਿਊਟਰਾਂ ਦੇ ਵਿੱਚ, ਲਾਈਟਾਂ ਦੇ ਵਿੱਚ ਕੰਮ ਕਰਦੇ ਆ। ਦੂਜੇ ਨੰਬਰ ਤੇ ਤੁਸੀਂ ਆਪਣਾ ਬਲੂ ਲਾਈਟ ਦਾ ਜਿਹੜਾ ਉਹਨੂੰ ਰਿਡਿਊਸ ਕਰਨਾ। ਬਲੂ ਲਾਈਟ ਕਿਹੜੀ ਹੁੰਦੀ ਹੈ? ਬਲੂ ਲਾਈਟ ਜ਼ਿਆਦਾਤਰ ਹੁੰਦੀ ਹੈ ਮੋਬਾਈਲਾਂ ਦੀ, ਇਲੈਕਟ੍ਰੋਨਿਕ ਗੈਜਟ ਦੀ। ਇਹਦੇ ਵਿੱਚੋਂ ਜੋ ਲਾਈਟ ਨਿਕਲਦੀ ਹੈ, ਬਲੂ ਲਾਈਟ ਹੁੰਦੀ ਹੈ। ਸੌਣ ਤੋਂ ਪਹਿਲਾਂ 2 ਘੰਟੇ ਪਹਿਲਾਂ ਤੱਕ ਤੁਹਾਨੂੰ ਇਹ ਬਲੂ ਲਾਈਟ ਦਾ ਐਕਸਪੋਜ਼ਰ ਘੱਟ ਕਰ ਦੇਣਾ ਚਾਹੀਦਾ, ਕਿਉਂਕਿ ਇਹ ਲਾਈਟ ਜਦੋਂ ਨਿਕਲਦੀ ਹੈ, ਸਾਡੇ ਅੱਖਾਂ 'ਚ ਪੈਂਦੀ ਹੈ, ਤਾਂ ਸਾਡੇ ਸਰੀਰ ਦੇ ਵਿੱਚੋਂ ਜੋ ਮੈਲਾਟੋਨਿਨ ਨਾਂ ਦਾ ਇੱਕ ਹਾਰਮੋਨ ਨਿਕਲਣਾ ਹੁੰਦਾ ਹੈ, ਉਹਨੇ ਸਰੀਰ ਨੂੰ ਰਿਲੈਕਸ ਕਰਨਾ ਹੁੰਦਾ ਹੈ। ਇਹ ਬਲੂ ਲਾਈਟ ਕਰਕੇ ਉਹ ਹਾਰਮੋਨ ਨਹੀਂ ਨਿਕਲ ਪਾਉਂਦਾ ਤੇ ਸਾਡਾ ਸਰੀਰ ਰਿਲੈਕਸ ਨਹੀਂ ਹੋ ਪਾਉਂਦਾ। ਇਸ ਕਰਕੇ ਇਹਨਾਂ ਇਲੈਕਟ੍ਰੋਨਿਕ ਗੈਜਟ ਦਾ, ਮੋਬਾਈਲਾਂ ਦਾ, ਟੀਵੀ, ਲੈਪਟਾਪ ਦਾ, ਇਹਨਾਂ ਸਾਰਿਆਂ ਦੇ ਵਿੱਚੋਂ ਬਲੂ ਲਾਈਟ ਨਿਕਲਦੀ ਹੈ, ਇਹ ਸਾਨੂੰ ਰਿਲੈਕਸ ਨਹੀਂ ਹੋਣ ਦਿੰਦੀ। ਇਹਦਾ ਯੂਜ਼ ਸ਼ਾਮ ਨੂੰ ਘੱਟ ਕਰ ਦੇਵੋ।
ਕਈ ਲੋਕ ਕੀ ਕਰਦੇ ਆ ਕਿ ਦਿਨੇ ਜ਼ਿਆਦਾ ਲੰਮਾ ਟਾਈਮ ਸੌਂਦੇ ਆ। ਮੈਂ ਇੱਕ ਗੱਲ ਅਕਸਰ ਕਹਿਣਾ ਹੁੰਦਾ ਕਿ ਤੁਹਾਨੂੰ ਨੈਪਸ, ਝਪਕੀ ਲੈਣੀ ਚਾਹੀਦੀ ਹੈ। ਝਪਕੀ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ। ਝਪਕੀ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਸਾਨੂੰ ਪੂਰੀ ਤਰ੍ਹਾਂ ਰਿਲੈਕਸ ਕਰ ਦਿੰਦੀ ਹੈ। ਮਕਸਦ ਸਾਡਾ ਰਿਲੈਕਸ ਹੋਣਾ ਹੁੰਦਾ ਹੈ ਤੇ ਝਪਕੀ ਰਿਲੈਕਸ ਕਰ ਦਿੰਦੀ ਹੈ। ਜੇ ਅਸੀਂ ਲੰਮਾ ਸਮਾਂ ਦਿਨੇ ਸੌਂਦੇ ਆ ਨਾ, ਘੰਟਾ 2 ਘੰਟੇ, ਤੇ ਉਹਦਾ ਇਫੈਕਟ ਰਾਤ ਨੂੰ ਜ਼ਰੂਰ ਹੁੰਦਾ ਹੈ ਤੇ ਰਾਤ ਦੀ ਨੀਂਦ ਉਹਦੇ ਨਾਲ ਪ੍ਰਭਾਵਿਤ ਹੁੰਦੀ ਹੈ। ਰਾਤ ਨੂੰ ਚੰਗੀ ਨੀਂਦ ਲੈਣੀ ਬਹੁਤ ਜ਼ਰੂਰੀ ਹੈ ਤੇ ਰਾਤ ਨੂੰ ਚੰਗੀ ਨੀਂਦ ਲੈਣੀ ਹੈ ਤੇ ਦਿਨੇ ਜਿਹੜਾ ਸੌਣ ਦਾ ਵਕਫਾ, ਮੰਨ ਲਓ ਜੇ ਤੁਸੀਂ ਘੰਟਾ 2 ਘੰਟੇ ਸੌਣੇ ਆ ਤਾਂ ਘੱਟ ਕਰੋ, ਉਹਨੂੰ ਨੈਪ ਦੇ ਵਿੱਚ ਲਿਆਓ। ਨੈਪ ਮਤਲਬ 5 ਮਿੰਟ ਦੀ ਝਪਕੀ, 10 ਮਿੰਟ ਦੀ ਝਪਕੀ, 15-20 ਮਿੰਟ ਦੀ ਝਪਕੀ। ਇਹ ਬਹੁਤ ਹੀ ਕਾਰਗਰ ਰੋਲ ਪਲੇ ਕਰੂਗੀ। ਫਿਰ ਤੁਸੀਂ ਕੀ ਕਰ ਸਕਦੇ ਹੋ ਕਿ ਤੁਸੀਂ ਸੌਣਾ ਤੇ ਉੱਠਣਾ ਇੱਕ ਕੰਸਿਸਟੈਂਟ ਟਾਈਮ ਤੇ ਕਰਨਾ ਸ਼ੁਰੂ ਕਰ ਦਿਓ। ਇਹ ਨਹੀਂ ਹੈ ਕਿ ਅੱਜ ਤੁਸੀਂ 10 ਵਜੇ ਸੁੱਤੇ ਹੋ ਰਾਤ ਨੂੰ, ਕੱਲ੍ਹ ਨੂੰ ਤੁਸੀਂ 11 ਵਜੇ ਸੌਂ ਜਾਓ, ਫਿਰ ਤੁਸੀਂ 8 ਵਜੇ ਸੌਣ ਦੀ ਕੋਸ਼ਿਸ਼ ਕਰੋ। ਉਵੇਂ ਉੱਠਣ ਦਾ, ਕਿਤੇ 4 ਵਜੇ ਉੱਠ ਖੜੇ, ਕਿਤੇ 5 ਵਜੇ ਉੱਠ ਖੜੇ, ਕਿਤੇ 6 ਵਜੇ ਉੱਠ ਖੜੇ, ਇਹ ਨਹੀਂ, ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਤੁਸੀਂ ਇਹਦੇ ਵਿੱਚ ਕੰਸਿਸਟੈਂਸੀ ਲਿਆਓ, ਇਹ ਲਿਆਉਣੀ ਬਹੁਤ ਜ਼ਰੂਰੀ ਹੈ ਚੰਗੀ ਨੀਂਦ ਲੈਣ ਦੇ ਲਈ। ਤੁਹਾਡਾ ਸਰੀਰ, ਤੁਹਾਡਾ ਬਾਡੀ ਕਲੌਕ ਉਸੇ ਹਿਸਾਬ ਨਾਲ ਸੈੱਟ ਹੋ ਜਾਊਗਾ। ਮੰਨ ਲਓ ਤੁਸੀਂ 10 ਵਜੇ ਸੌਂਦੇ ਹੋ, ਰੋਜ਼ ਆਪਣੇ ਆਪ ਨੂੰ ਤਿਆਰ ਕਰਦੇ ਹੋ ਸੌਣ ਦੇ ਲਈ, 4 ਵਜੇ ਉੱਠਦੇ ਹੋ। ਤੁਸੀਂ 5-4 ਦਿਨ ਅਜਿਹਾ ਕਰੋਗੇ ਤਾਂ ਫਿਰ ਤੁਹਾਡੀ ਆਦਤ ਪੈ ਜਾਊਗੀ। ਤੁਸੀਂ ਇਸ ਆਦਤ ਤੇ ਆਪਣੇ ਆਪ ਨੂੰ ਪਰਪੱਕ ਕਰਨਾ। ਜੇ ਆਪਣੇ ਆਪ ਨੂੰ ਇਸ ਆਦਤ ਤੇ ਪਰਪੱਕ ਕਰੋਗੇ ਤਾਂ ਤੁਹਾਨੂੰ ਬਹੁਤ ਵਧੀਆ ਨੀਂਦ ਦਾ ਅਹਿਸਾਸ ਹੋਊਗਾ। ਟਾਈਮ ਜੇ ਬਦਲੋਗੇ ਤਾਂ ਗਲਤ ਟਾਈਮ ਤੇ ਕਦੇ ਨੀਂਦ ਨਹੀਂ ਆਊਗੀ। ਤੁਸੀਂ ਬੇਸ਼ੱਕ ਜਿੰਨਾ ਮਰਜ਼ੀ ਜ਼ੋਰ ਲਾ ਲਓ, ਉਸ ਟਾਈਮ ਤੇ ਨੀਂਦ ਨਹੀਂ ਆਉਂਦੀ। ਹਮੇਸ਼ਾ ਕੰਸਿਸਟੈਂਟ ਰਹੋ ਚੰਗੀ ਨੀਂਦ ਲੈਣ ਦੇ ਲਈ ਤੇ ਫਿਰ ਹੀ ਬੰਦਾ ਚੰਗੀ ਤਰ੍ਹਾਂ ਰਿਲੈਕਸ ਹੋਊਗਾ। ਜੇ ਕੰਸਿਸਟੈਂਟ ਰਹੂਗਾ ਤੇ ਚੰਗੀ ਨੀਂਦ ਆਵੇਗੀ। ਜੋ ਸ਼ਰਾਬ ਪੀਣ ਵਾਲੇ, ਅਲਕੋਹਲ ਪੀਣ ਵਾਲੇ ਵੀਰ ਨੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ, ਮੈਂ ਇਹ ਨਹੀਂ ਕਹਿੰਦਾ ਕਿ ਅਲਕੋਹਲ ਨਾ ਪੀਓ, ਮੈਂ ਨਾ ਹੀ ਇਹ ਕਹੂੰਗਾ ਕਿ ਸਿਹਤ ਲਈ ਹਾਨੀਕਾਰਕ ਹੈ। ਅਲਕੋਹਲ ਜੇ ਪੀਣਾ ਹੈ ਤਾਂ ਸੌਣ ਤੋਂ ਘੱਟੋ ਘੱਟ 2-3 ਘੰਟੇ ਪਹਿਲਾਂ ਪੀਤਾ ਹੋਣਾ ਚਾਹੀਦਾ ਹੈ। ਹਾਂ, ਤੁਸੀਂ ਸ਼ਾਮ ਨੂੰ ਟਹਿਲਦੇ ਕਰਦੇ ਅਲਕੋਹਲ ਪੀ ਸਕਦੇ ਹੋ, ਪਰ ਸੌਣ ਤੋਂ 2 ਘੰਟੇ ਪਹਿਲਾਂ ਤੱਕ ਉਹ ਖਤਮ ਹੋ ਜਾਣਾ ਚਾਹੀਦਾ, ਫਿਨਿਸ਼ ਹੋ ਜਾਣਾ ਚਾਹੀਦਾ, ਕਿਉਂਕਿ ਉਹ ਬਾਅਦ ਵਿੱਚ ਡੀਹਾਈਡਰੇਸ਼ਨ ਕਰਦਾ ਹੈ, ਤੁਹਾਡਾ ਸਰੀਰ ਪਾਣੀ ਮੰਗਦਾ ਹੈ, ਫਿਰ ਰਾਤ ਨੂੰ ਚੰਗੀ ਤਰ੍ਹਾਂ ਬੰਦਾ ਸੌਂ ਨਹੀਂ ਪਾਉਂਦਾਗਾ। ਅਲਕੋਹਲ 2 ਘੰਟੇ ਪਹਿਲਾਂ ਫਿਨਿਸ਼ ਕਰ ਦਿਓ। ਅਲਕੋਹਲ ਜੇ ਤੁਸੀਂ ਲੇਟ ਤੱਕ ਪੀਓਗੇ, ਨਾਲ ਦੀ ਨਾਲ ਸੌਣ ਦੀ ਕੋਸ਼ਿਸ਼ ਕਰੋਗੇ, ਤਾਂ ਉਹਨੇ ਨੀਂਦ ਅਫੈਕਟ ਕਰਨੀ ਕਰਨੀ ਹੈ ਤੇ ਰਾਤ ਦੀ ਨੀਂਦ ਅਫੈਕਟ ਹੋਈ, ਉਹ ਅਗਲੇ ਦਿਨ ਤੁਹਾਡੇ ਕੰਮ ਤੇ ਪ੍ਰਭਾਵ ਪਾਊਗੀ। ਇਹਦੇ ਨਾਲ ਹੀ ਤੁਸੀਂ ਰਾਤ ਨੂੰ ਸੌਣ ਲੱਗੇ ਇਹ ਵੀ ਚੀਜ਼ ਦਾ ਧਿਆਨ ਰੱਖਣਾ। ਕਈ ਲੋਕ ਕਹਿੰਦੇ ਨੇ ਕਿ ਬਹੁਤ ਜ਼ਿਆਦਾ ਪਾਣੀ ਪੀ ਲਓ। ਜ਼ਿਆਦਾ ਪਾਣੀ ਵੀ ਨਹੀਂ ਪੀਣਾ। ਜ਼ਿਆਦਾ ਪਾਣੀ ਪੀਓਗੇ ਤਾਂ ਰਾਤ ਨੂੰ ਵਾਰੀ ਵਾਰੀ ਉੱਠਣਾ ਪਊਗਾ ਬਾਥਰੂਮ ਕਰਨ ਦੇ ਲਈ, ਉਹ ਵੀ ਤੁਹਾਡੀ ਨੀਂਦ ਅਫੈਕਟ ਹੋਊਗੀ, ਉਹਦੇ ਨਾਲ ਚੰਗੀ ਨੀਂਦ, ਉਸਾਰੂ ਨੀਂਦ ਨਹੀਂ ਆਵੇਗੀ। ਤੁਸੀਂ ਪਾਣੀ ਨੂੰ ਵੀ ਕੰਟਰੋਲ ਕਰਨਾ, ਓਨਾ ਕੁ ਪਾਣੀ ਪੀਣਾ ਕਿ ਤੁਹਾਡਾ ਸਰੀਰ ਰਾਤ ਨੂੰ ਤੁਹਾਨੂੰ ਉੱਠਣ ਦੀ ਲੋੜ ਨਾ ਪਵੇ, ਸਿਰਫ ਸੁਬਾਹ ਬਾਥਰੂਮ ਜਾਣਾ ਪਵੇ। ਸਾਡੇ ਬਹੁਤ ਸਾਰੇ ਵੀਰ ਕੀ ਹੈ ਵੀ ਰਾਤ ਨੂੰ ਲੇਟ ਭੋਜਨ ਖਾਂਦੇ ਆ। ਸ਼ਹਿਰੀ ਲੋਕਾਂ ਦੇ ਵਿੱਚ ਆਦਤ ਬਣ ਗਈ ਹੈ, ਇੱਕ ਤਰ੍ਹਾਂ ਦਾ ਰੈਪੋ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਅਸੀਂ ਲੇਟ ਭੋਜਨ ਖਾਂਦੇ ਹਾਂ। ਭੋਜਨ ਹਮੇਸ਼ਾ 3 ਘੰਟੇ ਪਹਿਲਾਂ ਖਾਧਾ ਹੋਣਾ ਚਾਹੀਦਾ ਸੌਣ ਤੋਂ। ਸੌਣ ਤੋਂ 3 ਘੰਟੇ ਪਹਿਲਾਂ ਭੋਜਨ ਖਾਧਾ ਹੋਵੇ ਤਾਂ ਉਹਨੂੰ ਮਿਹਦਾ ਪਚਾ ਦਿੰਦਾ ਹੈ, ਪਚਾ ਕੇ ਉਹ ਇੰਟੈਸਟਾਈਨ 'ਚ ਚਲਾ ਜਾਂਦਾ ਹੈ, ਫਿਰ ਕੋਈ ਦਿੱਕਤ ਨਹੀਂ ਹੁੰਦੀ ਗੀ। ਜਦੋਂ ਅਸੀਂ ਸੌਣ ਤੋਂ ਤੁਰੰਤ ਪਹਿਲਾਂ ਭੋਜਨ ਛਕਦੇ ਹਾਂ ਤਾਂ ਉਹਦੇ ਨਾਲ ਕੀ ਹੈ ਵੀ ਜਿਹੜੇ ਹਾਰਮੋਨ ਸਾਡੇ ਸਾਨੂੰ ਰਿਲੈਕਸ ਕਰਨ ਵਾਲੇ ਨਿਕਲਣੇ ਹੁੰਦੇ ਆ, ਉਹ ਕਮ ਲੱਗੇ ਰਹਿੰਦੇ ਆ, ਉਹ ਨਹੀਂ ਨਿਕਲ ਪਾਉਂਦੇ ਤੇ ਪੂਰੀ ਪ੍ਰੋਪਰ ਨੀਂਦ ਵੀ ਨਹੀਂ ਆਉਂਦੀ। ਉਹਦੇ ਵਿੱਚ ਸ਼ੂਗਰ ਲੈਵਲ ਵੀ ਹਾਈ ਹੁੰਦਾ। ਉਸ ਤੋਂ ਬਾਅਦ ਖਾਣਾ ਖਾ ਕੇ ਸਾਨੂੰ ਪਿਆਸ ਵੀ ਲੱਗਣੀ ਹੁੰਦੀ ਹੈ ਘੰਟਾ 2 ਘੰਟਾ ਬਾਅਦ, ਉਹ ਵੀ ਅਸੀਂ ਪੂਰੀ ਤਰ੍ਹਾਂ ਨਹੀਂ ਬੁਝਾ ਸਕਦੇ। ਫਿਰ ਡੀਹਾਈਡਰੇਸ਼ਨ ਹੁੰਦੀ ਹੈ ਤੇ ਉਹਦੇ ਨਾਲ ਸਾਡਾ ਨੀਂਦ ਪ੍ਰੋਪਰ ਨਹੀਂ ਆਉਂਦੀ। ਐਕਸਰਸਾਈਜ਼ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਪਤਾ ਹੈ ਕਿ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੀ ਹੈ। ਜੇ ਬੰਦੇ ਨੇ ਥੋੜੀ ਬਹੁਤ ਐਕਸਰਸਾਈਜ਼ ਕੀਤੀ, ਅੱਧਾ ਘੰਟਾ ਘੰਟਾ ਲਾਇਆ ਹੈ ਸਰੀਰ ਤੇ, ਤਾਂ ਉਹਨੂੰ ਰਾਤ ਨੂੰ ਬਹੁਤ ਰਿਲੈਕਸਿੰਗ ਨੀਂਦ ਆਊਗੀ। ਸੋ ਇਹ ਪਾਰਟ ਹੈ ਤੁਹਾਡੀ ਲਾਈਫ ਦਾ। ਜਿਵੇਂ ਅਸੀਂ ਭੋਜਨ ਛਕਣਾ ਨਹੀਂ ਭੁੱਲਦੇ, ਉਵੇਂ ਐਕਸਰਸਾਈਜ਼ ਕਰਨਾ ਵੀ ਨਹੀਂ ਭੁੱਲਣਾ ਚਾਹੀਦਾ। ਐਕਸਰਸਾਈਜ਼ ਵੀ ਸਰੀਰ ਦੀ ਖੁਰਾਕ ਹੈ ਤੇ ਜਦੋਂ ਸਰੀਰ ਐਕਸਰਸਾਈਜ਼ ਦੇ ਨਾਲ ਉਹ ਚੰਗੇ ਹਾਰਮੋਨ ਨਿਕਲਣਗੇ, ਸਰੀਰ ਰਿਲੈਕਸ ਹੋਊਗਾ, ਤਾਂ ਤੁਸੀਂ ਆਰਾਮ ਦੀ ਨੀਂਦ ਵੀ ਲੈ ਸਕਦੇ ਹੋ, ਚੰਗੀ ਨੀਂਦ ਲੈ ਸਕਦੇ ਹੋ। ਇੱਕ ਬਹੁਤ ਹੀ ਇੰਪੋਰਟੈਂਟ ਗੱਲ ਕਿ ਤੁਸੀਂ ਆਪਣੇ ਆਪ ਨੂੰ ਡੀਟੌਕਸ ਕਰੋ, ਆਪਣੇ ਮਨ ਨੂੰ ਡੀਟੌਕਸ ਕਰੋ ਸ਼ਾਮ ਦੇ ਟਾਈਮ। ਸ਼ਾਮ ਦੇ ਟਾਈਮ ਵੱਖ-ਵੱਖ ਤਰ੍ਹਾਂ ਦੀਆਂ ਸੋਚਾਂ ਉਹਨੂੰ ਦਿਮਾਗ ਚੋਂ ਕੱਢਣ ਦੀ ਕੋਸ਼ਿਸ਼ ਕਰੋ। ਮਾਈਂਡਫੁਲਨੈਸ ਰਹਿਣ ਦੀ ਕੋਸ਼ਿਸ਼ ਕਰੋ। ਜੋ ਵੀ ਕੰਮ ਕਰ ਰਹੇ ਹੋ ਉਹਦੇ ਵੱਲ ਧਿਆਨ ਦੇਵੋ। ਆਪਣੇ ਸਾਹਾਂ ਤੇ ਧਿਆਨ ਧਰਨ ਦੀ ਕੋਸ਼ਿਸ਼ ਕਰੋ ਤਾਂ ਜੋ ਤੁਹਾਡਾ ਇੱਧਰਲੇ ਉੱਧਰਲੇ ਕੰਮਾਂ ਤੋਂ ਧਿਆਨ ਪਾਸੇ ਹਟ ਸਕੇ। ਨੀਂਦ ਨਾ ਆਉਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਸਾਡਾ ਧਿਆਨ, ਸਾਡੀਆਂ ਸੋਚਾਂ ਬਹੁਤ ਦੂਰ ਤੱਕ ਟਰੈਵਲ ਕਰ ਰਹੀਆਂ ਹੁੰਦੀਆਂ ਨੇ, ਯਾਤਰਾ ਕਰ ਰਹੀਆਂ ਹੁੰਦੀਆਂ ਨੇ। ਉਹਨਾਂ ਸੋਚਾਂ ਨੂੰ ਆਪਣੇ ਧਿਆਨ ਤੱਕ ਲੈ ਕੇ ਆਓ, ਆਪਣੇ ਸਾਹਾਂ ਤੇ ਲੈ ਕੇ ਆਓ। ਸਾਹਾਂ ਤੇ ਲਿਆਉਂਗੇ ਤਾਂ ਤੁਹਾਡੀ ਆਟੋਮੈਟਿਕ ਕੁਝ ਕੁ ਹੀ ਪਲਾਂ ਦੇ ਵਿੱਚ ਤੁਹਾਨੂੰ ਨੀਂਦ ਆ ਜਾਊਗੀ, ਕਿਉਂਕਿ ਤੁਹਾਡਾ ਸਰੀਰ ਰਿਲੈਕਸ ਹੋ ਜਾਊਗਾ। ਸਭ ਤੋਂ ਵੱਡਾ ਕਾਰਨ ਨੀਂਦ ਨਾ ਆਉਣ ਦਾ ਸਾਡੀਆਂ ਸੋਚਾਂ ਦਾ ਫਲਾਈਟਸ ਆਫ ਫੈਂਸੀ ਤੇ ਹੋਣਾ ਹੈ। ਸੋ ਉਹਨਾਂ ਸੋਚਾਂ ਨੂੰ ਬੈਕ ਦਾਇਰੇ ਦੇ ਵਿੱਚ ਲਿਆ ਕੇ ਆਪਾਂ ਉਹਨਾਂ ਨੂੰ ਖਤਮ ਕਰਨਾ, ਸਾਹਾਂ ਤੇ ਲਿਆਉਣਾ। ਸਾਹਾਂ ਤੇ ਸੋਚ ਆਈ ਤਾਂ ਤੁਹਾਨੂੰ ਤੁਰੰਤ ਨੀਂਦ ਆਊਗੀ। ਇਸ ਤੋਂ ਸਿਵਾਏ ਤੁਸੀਂ ਕਿਸੇ ਚੰਗੇ ਸੀਨਰੀ ਤੇ ਆਪਣਾ ਕੰਸੰਟਰੇਸ਼ਨ ਕਰ ਸਕਦੇ ਹੋ। ਕੋਈ ਚੰਗਾ ਸੀਨ, ਤੁਸੀਂ ਆਰਾਮਦਾਇਕ ਸੀਨ, ਕੰਫਰਟੇਬਲ ਸੀਨ, ਜਿੱਥੇ ਤੁਸੀਂ ਆਨੰਦਿਤ ਹੋਏ ਹੋ, ਜਦੋਂ ਉਹ ਤੁਸੀਂ ਆਪਣੇ ਮਨ ਦੇ ਸਾਹਮਣੇ ਲਿਆਓਗੇ, ਤੁਹਾਨੂੰ ਆਟੋਮੈਟਿਕ ਨੀਂਦ ਆਊਗੀ। ਕਿਤਾਬਾਂ ਪੜ੍ਹਨ ਦੀ ਕੋਸ਼ਿਸ਼ ਕਰੋ, ਕੁਝ ਚੰਗਾ ਪੜ੍ਹਨ ਦੀ ਕੋਸ਼ਿਸ਼ ਕਰੋ। ਜਦੋਂ ਤੁਸੀਂ ਪੜ੍ਹਨ ਬੈਠੋਗੇ, ਤੁਹਾਡੀ ਆਟੋਮੈਟਿਕ ਨੀਂਦ ਆਊਗੀ। ਕਿਉਂ ਨੀਂਦ ਆਊਗੀ? ਕਿਉਂਕਿ ਸਾਡਾ ਧਿਆਨ, ਕੰਸੰਟਰੇਸ਼ਨ ਕਿਤਾਬ ਤੇ ਆ ਜਾਂਦੀ ਹੈ। ਜਦੋਂ ਅਸੀਂ ਸਾਹਾਂ ਤੇ ਧਿਆਨ ਕਰਦੇ ਆ, ਉਦੋਂ ਵੀ ਸਾਡਾ ਧਿਆਨ ਬੈਕ ਸਾਹਾਂ ਤੇ ਆ ਜਾਂਦਾ ਹੈ, ਬਹੁਤ ਛੋਟੇ ਦਾਇਰੇ ਦੇ ਵਿੱਚ ਆ ਜਾਂਦਾ ਹੈ। ਜਦੋਂ ਅਸੀਂ ਕਿਤਾਬ ਪੜ੍ਹਦੇ ਹਾਂ, ਉਦੋਂ ਵੀ ਸਾਡੀ ਕੰਸੰਟਰੇਸ਼ਨ, ਧਿਆਨ ਲੈਵਲ 0 ਤੇ ਆ ਜਾਂਦਾ ਹੈ। ਜਦੋਂ ਧਿਆਨ ਦਾ ਇੱਕ ਪੁਆਇੰਟ ਤੇ ਆਉਣਾ, ਧਿਆਨ ਇੱਕ ਪੁਆਇੰਟ ਤੇ ਆਏਗਾ ਤਾਂ ਨੀਂਦ ਲਿਆਵੇਗਾ। ਧਿਆਨ ਇੱਕ ਪੁਆਇੰਟ ਤੇ ਆਇਆ ਤਾਂ ਨੀਂਦ ਲਿਆਵੇਗਾ, ਲਿਆਵੇਗਾ। ਇੱਕ ਮੈਡੀਟੇਸ਼ਨ ਦਾ ਰੂਪ ਹੈ। ਸੋ ਆਪਣੇ ਆਪ ਨੂੰ ਕੋਸ਼ਿਸ਼ ਕਰੋ ਮੋਬਾਈਲਾਂ ਤੋਂ ਦੂਰ ਹਟਾ ਕੇ ਰਾਤ ਨੂੰ ਕੋਈ ਚੰਗੀ ਕਿਤਾਬ ਪੜ੍ਹਨਾ, ਤੇ ਉਹ ਕਿਤਾਬ ਪੜ੍ਹਦੇ ਪੜ੍ਹਦੇ ਹੀ ਤੁਸੀਂ ਸੌਂ ਸਕਦੇ ਹੋ, ਤੁਸੀਂ ਲੇਟਾ ਮਾਰ ਜਾਓਗੇ। ਉਹ ਬਹੁਤ ਹੀ ਆਰਾਮਦਾਇਕ ਹੁੰਦਾ ਹੈ ਤੇ ਉਹ ਪਿਆਰੀ ਨੀਂਦ ਵੈਸੇ ਅਨੁਭਵ ਦੇ ਵਿੱਚ ਨਹੀਂ ਆਉਂਦੀ। ਉਹ ਨੀਂਦ ਉਦੋਂ ਆਉਂਦੀ ਹੈ ਜਦੋਂ ਅਸੀਂ ਧਿਆਨ ਨੂੰ ਇੱਕ ਪੁਆਇੰਟ ਤੇ ਲੈ ਕੇ ਆਉਂਦੇ ਹਾਂ। ਇੱਕ ਹੋਰ ਤਕਨੀਕ ਜਿਸ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹੁੰਦਾ ਕਿ ਜਦੋਂ ਤੁਸੀਂ ਆਪਣੇ ਸਾਹਾਂ ਤੇ ਧਿਆਨ ਲਿਆਓਗੇ, ਸਾਹਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋਗੇ, ਆਪਣਾ ਧਿਆਨ ਬੈਕ ਪੁਆਇੰਟ ਤੇ ਲਿਆਓਗੇ, ਤਾਂ ਉਹਦੇ ਵਿੱਚ ਇੱਕ ਤੁਸੀਂ ਕੰਮ ਹੋਰ ਕਰ ਸਕਦੇ ਹੋ। ਤੁਸੀਂ 4 ਸਕਿੰਟ ਦੇ ਵਿੱਚ ਅੰਦਰ ਲੈਣਾ, ਇਨਹੇਲ ਕਰਨਾ ਹੈ, ਉਹਦੇ ਵਿੱਚ 4 ਸੈਕਿੰਡ ਦਾ ਸਮਾਂ ਲੱਗਣਾ ਚਾਹੀਦਾ ਹੈ। ਫਿਰ ਤੁਸੀਂ 7 ਸੈਕਿੰਡ ਉਹਨਾਂ ਸਾਹਾਂ ਨੂੰ ਆਪਣੇ ਸਰੀਰ ਦੇ ਵਿੱਚ ਰੱਖਣਾ ਹੈ ਤੇ ਫਿਰ 8 ਸੈਕਿੰਡ ਦੇ ਵਿੱਚ ਤੁਸੀਂ ਉਹਨਾਂ ਸਾਹਾਂ ਨੂੰ ਬਾਹਰ ਕੱਢਣਾ ਹੈ।
ਮੈਂ ਤੁਹਾਨੂੰ ਫੇਰ ਰਿਪੀਟ ਕਰ ਦੇਵਾਂ ਕਿ ਤੁਸੀਂ ਪੈਣ ਲੱਗੇ 4 ਸਕਿੰਟਾਂ ਦੇ ਵਿੱਚ ਸਾਹ ਅੰਦਰ ਲੈਣਾ ਹੈ, ਫਿਰ 7 ਸੈਕਿੰਡ ਤੱਕ ਉਹ ਸਾਹ ਹੋਲਡ ਰੱਖਣਾ ਹੈ, ਅੰਦਰ ਰੱਖਣਾ ਹੈ, ਫਿਰ 8 ਸੈਕਿੰਡਾਂ ਦੇ ਵਿੱਚ ਤੁਸੀਂ ਉਹਨਾਂ ਸਾਹਾਂ ਨੂੰ ਬਾਹਰ ਕੱਢਣਾ, ਉਸ ਸਾਹ ਨੂੰ ਬਾਹਰ ਕੱਢਣਾ ਹੈ। ਜਦੋਂ ਤੁਸੀਂ ਇਹ ਕੰਮ ਕਰੋਗੇ 4-5 ਵਾਰੀ, ਤਾਂ ਤੁਸੀਂ ਵੇਖੋਗੇ ਤੁਸੀਂ ਬਹੁਤ ਹੀ ਰਿਲੈਕਸ ਹੋ ਚੁੱਕੇ ਹੋ, ਤੁਸੀਂ ਬਹੁਤ ਹੀ ਆਰਾਮ ਦੀ ਮੁਦਰਾ ਦੇ ਵਿੱਚ ਆ ਚੁੱਕੇ ਹੋ। ਤੇ ਜਦੋਂ ਆਰਾਮ ਦੀ ਮੁਦਰਾ ਦੇ ਵਿੱਚ ਆ ਗਏ ਤਾਂ ਨੀਂਦ ਆਉਣੀ ਸੁਭਾਵਿਕ ਹੈ। ਇਸ ਤੋਂ ਸਿਵਾਏ ਤੁਸੀਂ ਆਪਣੇ ਮਸਲਸ ਨੂੰ ਟੈਂਸ ਕਰ ਸਕਦੇ ਹੋ, ਫਿਰ ਰਿਲੈਕਸ ਕਰ ਸਕਦੇ ਹੋ। ਮਸਲਸ ਨੂੰ ਟੈਂਸ ਕਰ ਸਕਦੇ ਹੋ, ਫਿਰ ਰਿਲੈਕਸ ਕਰ ਸਕਦੇ ਹੋ। ਪੈਰ ਦੇ ਅੰਗੂਠੇ ਤੋਂ ਲੈ ਕੇ ਤੁਸੀਂ ਸਿਰ ਤੱਕ ਆਪਣੇ ਸਾਰੇ ਮਸਲਸ ਨੂੰ ਇੱਕ ਵਾਰੀ ਟੈਨਸ਼ਨ ਦਿਓ, ਫਿਰ ਉਹਨਾਂ ਨੂੰ ਰਿਲੈਕਸ ਕਰੋ, ਇੱਕ ਵਾਰੀ ਟੈਨਸ਼ਨ ਦਿਓ, ਫਿਰ ਰਿਲੈਕਸ ਕਰੋ। ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ, ਤੁਹਾਨੂੰ ਬਹੁਤ ਜਲਦੀ ਨੀਂਦ ਆਊਗੀ, ਕਿਉਂਕਿ ਸਰੀਰ ਰਿਲੈਕਸ ਹੁੰਦਾ ਹੈ। ਬਾਕੀ ਮੈਡੀਟੇਸ਼ਨ ਸਰਵੋਪਰਿ ਹੈ, ਜੇ ਤੁਸੀਂ ਉਹ ਕਰ ਸਕਦੇ ਹੋ ਤਾਂ ਇਸ ਤੋਂ ਉੱਪਰ ਹਥਿਆਰ ਕੋਈ ਨਹੀਂ। ਜਦੋਂ ਮੈਡੀਟੇਸ਼ਨ ਕਰਨ ਬੈਠੋਗੇ ਤਾਂ ਤੁਸੀਂ ਧਿਆਨ ਨੂੰ ਬੈਕ ਲਿਆਉਣ ਦੀ ਕੋਸ਼ਿਸ਼ ਕਰੋਗੇ, ਇੱਧਰ ਉੱਧਰ ਤੁਰੇ ਫਿਰਦੇ ਧਿਆਨ ਨੂੰ ਤੁਸੀਂ ਵਾਪਸ ਲਿਆਉਣ ਦੀ ਕੋਸ਼ਿਸ਼ ਕਰੋਗੇ। ਤਾਂ ਜਦੋਂ ਤੁਸੀਂ ਮੈਡੀਟੇਸ਼ਨ ਕਰੋਗੇ, ਧਿਆਨ ਵਾਪਸ ਆਊਗਾ ਤੇ ਤੁਹਾਨੂੰ ਨਾਲ ਦੀ ਨਾਲ ਨੀਂਦ ਆਊਗੀ। ਅਕਸਰ ਵੇਖਿਆ ਜਾਂਦਾ ਹੈ ਕਿ ਜਦੋਂ ਆਪਾਂ ਮੈਡੀਟੇਸ਼ਨ ਕਰਦੇ ਹਾਂ, ਸਾਨੂੰ ਨੀਂਦ ਆਉਂਦੀ ਹੈ। ਬੇਸ਼ੱਕ ਅਸੀਂ ਤਾਜ਼ੇ ਉੱਠੇ ਹੋਈਏ, ਬੇਸ਼ੱਕ ਅਸੀਂ ਸੌਣ ਲੱਗਦੇ ਹੋਈਏ, ਮੈਡੀਟੇਸ਼ਨ ਕਰਨ ਲੱਗੇ ਨੀਂਦ ਆਉਂਦੀ ਹੈ। ਸਹੀ ਮੈਡੀਟੇਸ਼ਨ ਦੀ ਨਿਸ਼ਾਨੀ ਹੁੰਦੀ ਹੈ ਕਿ ਉਹ ਬਾਅਦ ਚ ਨੀਂਦ ਲਿਆਉਂਦੀ ਹੈ, ਕਿਉਂਕਿ ਸਾਡਾ ਧਿਆਨ ਜ਼ੀਰੋ ਤੇ ਆ ਜਾਂਦਾ ਹੈ, ਗਰਾਊਂਡ ਜ਼ੀਰੋ ਤੇ ਆ ਜਾਂਦਾ ਹੈ। ਸੋ ਮੈਡੀਟੇਸ਼ਨ ਕਰ ਲਓ ਰਾਤ ਨੂੰ ਪੈਣ ਲੱਗੇ, ਜੇ ਕਰ ਸਕਦਾ ਤਾਂ ਕੋਈ ਬਹੁਤ ਵਧੀਆ ਚੀਜ਼ ਹੈ, ਉਹਦੇ ਨਾਲ ਬਹੁਤ ਵਧੀਆ ਨੀਂਦ ਦਾ ਅਨੁਭਵ ਹੋਊਗਾ। ਮੈਂ ਉਮੀਦ ਕਰਦਾ ਕਿ ਜਿੰਨੇ ਵੀ ਆ ਤਰੀਕੇ ਦੱਸੇ ਤੁਹਾਨੂੰ, 10-12 ਤਰ੍ਹਾਂ ਦੇ ਤਰੀਕੇ ਹੈ, ਤੁਸੀਂ ਇਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਯੂਜ਼ 'ਚ ਲਿਆਓ, ਵਰਤੋਂ 'ਚ ਲਿਆਓ, ਤਾਂ ਜੋ ਇੱਕ ਚੰਗੀ ਨੀਂਦ ਮਿਲ ਸਕੇ। ਚੰਗੀ ਨੀਂਦ ਮਿਲੂਗੀ ਤਾਂ ਸਮਾਜ ਉਸਾਰੂ ਬਣੂਗਾ, ਤੁਹਾਡੀ ਜ਼ਿੰਦਗੀ ਦੇ ਵਿੱਚ ਕਾਮਯਾਬੀਆਂ ਮਿਲਣਗੀਆਂ ਤੇ ਅਗਲੀ ਦਿਨਚਰਿਆ ਵੀ ਵਧੀਆ ਲੰਘੂਗੀ। ਬਹੁਤ ਬਹੁਤ ਧੰਨਵਾਦ।